ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਅਸੀਂ ਕਾਟਨ ਦੁਪੱਟੇ ਦੇ ਉੱਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਨਸੈਪਟ ਨੇ, ਪਰ ਇਹ ਸਾਰੇ ਆਪਾਂ ਸੇਲ ਤੇ ਲਗਾ ਦਿੱਤੇ ਨੇ। ਜਿੰਨੀ ਵੀ ਅੱਜ ਦੀ ਤੁਹਾਨੂੰ ਕਲੈਕਸ਼ਨ ਇਹ ਦਿਖ ਰਹੀ ਆ, ਸਾਰੇ ਸੈੱਟ ਵਾਈਜ਼ ਨੇ, ਕਈ ਤਾਂ ਸੈੱਟ ਨਿਊ ਨੇ। ਜਿਵੇਂ ਜੈਪੁਰੀ ਦੀ ਇੰਨੀ ਜ਼ਿਆਦਾ ਡਿਮਾਂਡ ਸੀਗੀ, ਸੋ ਜੈਪੁਰੀ ਸੈੱਟ ਵੀ ਆਪਾਂ ਨਿਊ ਮੰਗਾ ਲਏ ਨੇ। ਸਾਰੇ ਕਾਟਨ ਦੁਪੱਟੇ ਦੇ ਨਾਲ ਆ, ਮਲ ਦੇ ਦੁਪੱਟੇ ਲੱਗੇ ਹੋਏ ਆ, ਬਹੁਤ ਸੋਹਣੇ ਹਨਾ। ਤੇ ਤੁਸੀਂ ਇਹ ਅੱਜ ਪੂਰਾ ਫਾਇਦਾ ਲੈ ਸਕਦੇ ਹੋ, ਇੰਨੇ ਜ਼ਿਆਦਾ ਡਿਸਕਾਊਂਟ ਤੇ ਨੇ ਇਹ। ਜਸਟ ਇੱਕ ਕੋਰੀਅਰ ਚਾਰਜਿਸ ਤੁਹਾਨੂੰ ਪੈਣਗੇ, ਨਹੀਂ ਤਾਂ ਸੂਟ ਬਿਲਕੁਲ ਡਿਸਕਾਊਂਟ ਤੇ ਤੁਹਾਨੂੰ ਮਿਲਣੇ ਨੇ ਤੇ ਪਿਓਰ ਕਾਟਨ ਰਹੂਗੀ, ਕੁਛ ਵੀ ਇਹਦੇ ਵਿੱਚ ਸਿੰਥੈਟਿਕ ਨਹੀਂ ਰਹੂਗਾ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਦਾਂ ਦੀਆਂ ਅਸੀਂ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਲੈ ਕੇ ਤੁਹਾਡੇ ਲਈ ਆਉਂਦੇ ਰਹਿੰਦੇ ਹਾਂ। ਹਰ ਤਰ੍ਹਾਂ ਦੀ ਰੇਂਜ, ਹਰ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਸਾਡੇ ਕੋਲੋਂ ਮਿਲੂਗਾ ਜੀ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਨੇ ਵੀਡੀਓ ਨੂੰ ਲਾਈਕ ਨਹੀਂ ਕੀਤਾ, ਸ਼ੇਅਰ ਨਹੀਂ ਕੀਤਾ, ਕਮੈਂਟ ਨਹੀਂ ਕਰਨਾ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਲੋ ਜੀ, ਦਿਖਾਉਣੀ ਹੈ ਤੁਹਾਨੂੰ ਅੱਜ ਦੀ ਕਲੈਕਸ਼ਨ। ਸ਼ਾਪ ਦਾ ਟਾਈਮਿੰਗ ਸਾਡਾ ਰਹੂਗਾ ਦਸ ਤੋਂ ਪੰਜ। ਜਦੋਂ ਵੀ ਤੁਸੀਂ ਆਉਣਾ, ਕਾਲ ਕਰਕੇ ਆ ਸਕਦੇ ਹੋ, ਦਸ ਤੋਂ ਪੰਜ। ਬਸ ਇੰਨਾ ਕੁ ਸਾਨੂੰ ਹੁੰਦਾ ਵੀ ਇੰਨੀ ਗਰਮੀ ਹੈ ਤਾਂ ਤੁਹਾਡਾ ਗੇੜਾ ਨਾ ਲੱਗੇ ਜੀ, ਤਾਂ ਕਰਕੇ ਸਾਨੂੰ ਤੁਹਾਨੂੰ ਹਮੇਸ਼ਾ ਕਹੀਦਾ ਵੀ ਕਾਲ ਕਰਕੇ ਆਇਓ। ਤੇ ਜਿਹੜੀਆਂ ਭੈਣਾਂ ਗਰੁੱਪ ਜੁਆਇਨ ਕਰਨਾ ਚਾਹੁੰਦੀਆਂ ਨੇ, ਜਿਨ੍ਹਾਂ ਨੂੰ ਹੁੰਦਾ ਸਾਨੂੰ ਫੋਟੋਜ਼ ਪ੍ਰੋਵਾਈਡ ਹੋਣ ਹਨਾ, ਤਾਂ ਜਦੋਂ ਤੁਸੀਂ ਸਾਨੂੰ ਹੈਲੋ ਦਾ ਮੈਸੇਜ ਸੈਂਡ ਕਰਦੇ ਹੋ, ਲਿੰਕ ਸਾਡੇ ਗਰੁੱਪ ਦਾ ਤੁਹਾਨੂੰ ਆਟੋਮੈਟਿਕਲੀ ਸੈਂਡ ਹੋ ਜਾਂਦਾ, ਤਾਂ ਤੁਸੀਂ ਉਹਨੂੰ ਕਲਿੱਕ ਕਰਕੇ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਲੋ ਅੱਜ ਦੇ ਕਨਸੈਪਟ ਹੈ ਜਿਹੜੇ ਬਹੁਤ ਹੀ ਜਾਣੀ ਕਿ ਲਾਸਟ ਸਟਾਕ ਕਾਟਨ ਦੁਪੱਟਾ ਅਸੀਂ ਕੱਢਣ ਲੱਗੇ ਆ। ਇਸ ਤੋਂ ਬਾਅਦ ਤੁਹਾਨੂੰ ਕਾਟਨ ਦੁਪੱਟਾ ਨਹੀਂ ਦੇਖਣ ਨੂੰ ਮਿਲੂਗਾ। ਪ੍ਰੀਮੀਅਮ ਰੇਂਜਾਂ ਕਾਟਨ ਦੁਪੱਟੇ 'ਚ ਮਿਲਣਗੀਆਂ, ਬਟ ਆਹ ਰੇਂਜਾਂ ਨਹੀਂ ਮਿਲਣਗੀਆਂ, ਠੀਕ ਹੈ ਜੀ। ਇਹਨਾਂ ਦੀ ਮੈਂ ਲੰਬਾਈ ਚੌੜਾਈ ਕੋਸ਼ਿਸ਼ ਕਰੂੰਗੀ ਜਿੰਨੀ ਕੁ ਮੇਰੇ ਤੋਂ ਦੱਸੀ ਗਈ ਮੈਂ ਜ਼ਰੂਰ ਦੱਸੂੰਗੀ ਹਨਾ ਮਿਣ ਕੇ ਤੁਹਾਨੂੰ। ਸੋ ਜਿਹੜੀਆਂ ਭੈਣਾਂ ਨੇ ਬੈਨੀਫਿਟ ਲੈਣੇ ਨੇ, ਪੰਜ ਛੇ ਸੌ 'ਚ ਕੈਮਰਿਕ ਕਾਟਨ ਦਾ ਸੂਟ ਆਉਂਦਾ ਵਿਦ ਕੋਰੀਅਰ ਦੇ ਨਾਲ, ਉਹਨਾਂ ਲਈ ਆਪਾਂ ਨੂੰ ਦੁਪੱਟੇ ਅਲੱਗ ਤੋਂ ਲੈਣੇ ਪੈਂਦੇ ਨੇ, ਪਰ ਇਹ ਵਾਲੇ ਇੱਕ ਸੀਜ਼ਨ ਤਾਂ ਬਹੁਤ ਸੋਹਣੇ ਜਾਂਦੇ ਨੇ ਸੂਟ। ਇੱਕ ਸੀਜ਼ਨ ਪੂਰਾ ਵਧੀਆ ਤੁਹਾਡਾ ਗਰਮੀਆਂ ਦਾ ਇਹ ਕੱਢ ਕੇ ਜਾਣਗੇ। ਮੈਂ ਉਹ ਚੀਜ਼ ਨਹੀਂ ਕਹੂੰਗੀ ਕਿ ਬਹੁਤ ਹੰਢਣਗੇ ਜੀ ਬਹੁਤ, ਪਰ ਇੱਕ ਸੀਜ਼ਨ ਜਿਹੜਾ ਜਿਸ ਹਿਸਾਬ ਨਾਲ ਹੁਣ ਗਰਮੀ ਪੈ ਰਹੀ ਹੈ ਨਾ, ਤਾਂ ਆਹ ਜਿਹੜਾ ਜਮਾਂ ਹੀ ਹੌਲਾ ਜਿਹਾ ਕੱਪੜਾ ਭਾਲਦੀਆਂ ਨੇ ਭੈਣਾਂ ਵੀ ਬਸ ਨਾਲੇ ਤਾਂ ਚਾਰ ਪੰਜ ਸੌ ਦਾ ਸੂਟ ਹੋਵੇ ਤੇ ਬਾਕੀ ਬਿਲਕੁਲ ਹੌਲਾ ਜਿਹਾ ਸਟੱਫ ਹੋਵੇ, ਜਿਵੇਂ ਮਰਜ਼ੀ ਉਹਨੂੰ ਪਾ ਕੇ ਵੀਅਰ ਕਰੀ ਚੱਲੋ, ਤਾਂ ਉਹ ਵਾਲੇ ਇਹ ਕਨਸੈਪਟ ਨੇ। ਬਸ ਤੁਸੀਂ ਕੀ ਕਰਨੇ ਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਨੇ ਆ, ਕਿਉਂਕਿ ਇਹ ਲਾਸਟ ਸਟਾਕ ਆ। ਮੈਂ ਫੇਰ ਰਿਪੀਟ ਕਹਿ ਰਹੀ ਆ, ਇਸ ਤੋਂ ਬਾਅਦ ਨਾ ਤਾਂ ਤੁਹਾਨੂੰ ਜੈਪੁਰੀ ਡਿਜ਼ਾਈਨ ਸਾਡੇ ਕੋਲੋਂ ਮਿਲਣਗੇ, ਨਾ ਹੀ ਆਹ ਵਾਲੇ ਡਿਜ਼ਾਈਨ ਮਿਲਣੇ ਨੇ। ਸੋ ਜਿੰਨਾ ਵੀ ਪੀਸ ਨੇ ਸਾਰੇ ਅਸੀਂ ਸੇਲ ਦੇ ਉੱਤੇ ਲਗਾ ਦਿੱਤੇ ਨੇ। ਸਟਾਕ ਕਲੀਅਰ ਸੇਲ ਆ ਕਾਟਨ ਦੁਪੱਟੇ ਦੀ, ਠੀਕ ਹੈ ਜੀ। ਸਸਤੇ ਵਾਲੇ ਕਾਟਨ ਦੁਪੱਟੇ ਦੀ ਸਟਾਕ ਕਲੀਅਰ ਸੇਲ ਅਸੀਂ ਲਗਾਈ ਆ। ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦਾ ਪਹਿਲਾ ਕਨਸੈਪਟ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ।
ਇੱਕ ਇੱਕ ਪੀਸ ਖੁੱਲੂਗਾ ਅੱਜ, ਇੱਕ ਇੱਕ ਪੀਸ। ਅੱਗੇ ਮੈਂ ਸਿਰਫ ਕਲਰ ਨਾਲ ਸ਼ੋਅ ਕਰ ਦਿੰਨੀ ਆ, ਪਰ ਅੱਜ ਮੈਂ ਸਾਰੇ ਪੀਸ ਤੁਹਾਨੂੰ ਖੋਲ ਕੇ ਦਿਖਾਉਂਗੀ। ਮੈਨੂੰ ਇਹਦਾ ਐਂਚੀ ਟੇਪ ਚੱਕ ਲੈਣ ਦਿਓ। ਆ ਲਓ ਜੀ, ਕਿਉਂਕਿ ਹਮੇਸ਼ਾ ਭੈਣਾਂ ਦੀਆਂ ਫਿਰ ਇਹੀ ਮੈਸੇਜ ਹੁੰਦੇ ਆ, ਇਹਨਾਂ ਦੀ ਲੰਬਾਈ ਕਿੰਨੀ ਆ, ਇਹਨਾਂ ਦੀ ਚੌੜਾਈ ਕਿੰਨੀ ਆ। ਆ ਲਓ ਜੀ, ਲਓ ਜੀ। ਜੇ ਤੁਸੀਂ ਮੰਨ ਕੇ ਚੱਲੋ ਇਹ ਚੁਤਾਲੀ ਪੂਰੀ ਲੰਬਾਈ ਦਿਖਾ ਰਿਹਾ, ਯਾਨੀ ਕਿ ਤਰਤਾਲੀ ਤੱਕ, ਬਿਆਲੀ ਤਰਤਾਲੀ ਤੱਕ ਆਰਾਮ ਦੇ ਨਾਲ ਸੂਟ ਰੈਡੀ ਹੋਊਗਾ। ਯਾਨੀ ਕਿ ਇੰਨੀ ਵਧੀਆ ਇਹਨਾਂ ਦੀ ਲੰਬਾਈ ਆ, ਤੁਹਾਡੇ ਸਾਹਮਣੇ ਪੂਰਾ ਮੈਂ ਦਿਖਾ ਰਹੀ ਹਾਂ, ਕੋਈ ਇਹ ਨਹੀਂ ਹੈਗਾ ਵੀ ਅਸੀਂ ਕੁਝ ਅਲੱਗ ਦਿਖਾ ਰਹੇ ਹਾਂ ਵੀ ਨੀਚੋਂ। ਮੈਂ ਤੁਹਾਨੂੰ ਪੂਰਾ ਉੱਪਰ ਤੋਂ ਲੈ ਕੇ ਨੀਚੇ ਤੱਕ ਸਾਰੀ ਲੰਬਾਈ ਦਿਖਾ ਰਹੀ ਹਾਂ। ਉੱਪਰੋਂ ਆਪਾਂ ਇਸ ਤਰ੍ਹਾਂ ਇੰਚੀ ਟੇਪ ਨੂੰ ਰੱਖ ਰਹੀ ਹਾਂ ਮੈਂ, ਤੇ ਪੂਰਾ ਚੁਤਾਲੀ ਤੱਕ ਇਹ ਜਾ ਰਿਹਾ। ਤੇ ਜਿਵੇਂ ਇੱਥੇ ਚਲੋ ਤਰਪਾਈ ਵਗੈਰਾ ਹੋ ਕੇ ਤਰਤਾਲੀ, ਬਤਾਲੀ ਆਰਾਮ ਦੇ ਨਾਲ ਇਹ ਰੈਡੀ ਹੋਊਗੀ। ਠੀਕ ਹੈ ਜੀ। ਆ ਲਓ ਜੀ, ਕੰਸੈਪਟ ਚੈੱਕ ਕਰ ਲਓ, ਬਹੁਤ ਹੀ ਪਿਆਰਾ। ਗਰਮੀਆਂ ਦੇ ਤੋਹਫੇ ਨੇ ਇਹ, ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ ਫਟਾਫਟ ਲੈ ਲਿਓ, ਸਕਰੀਨਸ਼ਾਟ ਤੇ ਕਰ ਦਿਓ ਆਰਡਰ। ਕੰਸੈਪਟ ਇਹ ਮਾਰਕੀਟ ਦੇ ਵਿੱਚ ਪਿਓਰ ਕਾਟਨ ਆ, ਇੱਕ ਵੀ ਧਾਗਾ ਸਿੰਥੈਟਿਕ ਨਹੀਂ। ਸਿੰਥੈਟਿਕ ਬੇਸ ਆ ਜਿਹੜਾ ਉਹ ਪੰਜ ਸੌ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚ, ਸਾਢੇ ਪੰਜ ਸੌ ਛੇ ਸੌ ਚ ਆਰਾਮ ਨਾਲ ਤੁਹਾਨੂੰ ਕਿਤੋਂ ਵੀ ਮਿਲ ਜੂਗਾ। ਪੰਜ ਸੌ ਚ ਤਾਂ ਆਮ ਹੀ ਉਹ ਮਿਲ ਹੀ ਜਾਂਦੇ ਆ, ਠੀਕ ਹੈ ਜੀ। ਬਟ ਇਹ ਬਹੁਤ ਪਿਆਰਾ ਬੇਸ ਆ, ਬਿਲਕੁਲ ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ, ਇੱਕ ਪਰਸੈਂਟ ਵੀ ਸਿੰਥੈਟਿਕ ਨਹੀਂ ਰਹੂਗਾ। ਜਿਹੜੀ ਇਹਦੀ ਬਾਟਮ ਰਹੂਗੀ ਉਹ ਢਾਈ ਪ੍ਰੋਪਰ ਨਹੀਂ ਹੋਊਗੀ, ਢਾਈ ਤੋਂ ਥੋੜੇ ਜਿਹੇ ਪੁਆਇੰਟ ਘੱਟ ਹੋ, ਸਵਾ ਦੋ ਤੋਂ ਪਲੱਸ ਹੋਊਗੀ, ਢਾਈ ਤੋਂ ਘੱਟ ਹੋਊਗੀ। ਮੈਂ ਪਹਿਲਾਂ ਹੀ ਕਲੀਅਰ ਕਰ ਰਹੀ ਹਾਂ, ਢਾਈ ਤੋਂ ਬਾਟਮ ਘੱਟ ਹੋਊਗੀ ਜੀ, ਸਵਾ ਦੋ ਯਾਨੀ ਕਿ ਪੇਟੀ ਦਾ ਕੱਪੜਾ ਤੁਹਾਨੂੰ ਅਲੱਗ ਤੋਂ। ਜਿਹੜੀਆਂ ਭੈਣਾਂ ਹੈਵੀ ਸਲਵਾਰਾਂ ਪਾਉਂਦੀਆਂ, ਜਿਹੜੀਆਂ ਭੈਣਾਂ ਪਾਉਂਦੀਆਂ ਨੇ ਸਟ੍ਰੇਟ ਸਲਵਾਰਾਂ, ਜਾਂ ਤੁਸੀਂ ਪੈਂਟ ਪਲਾਜ਼ੋ ਵਗੈਰਾ ਬਣਾਉਣਾ ਚਾਹੁੰਦੇ ਹੋ ਤਾਂ ਆਰਾਮ ਦੇ ਨਾਲ ਫਿਰ ਤਾਂ ਬੇਫਿਕਰ ਹੋ ਕੇ ਚੱਕ ਲਓ ਸੂਟ। ਫਿਰ ਤੁਹਾਨੂੰ ਸਲਵਾਰ ਦੇ ਜਿਹੜਾ ਬਾਟਮ ਦਾ ਕੱਪੜਾ ਉਹਦਾ ਕੋਈ ਟੈਨਸ਼ਨ ਨਹੀਂ ਹੈਗੀ। ਨਾਲ ਦੇਖ ਲਓ ਇਹਨਾਂ ਦੇ ਦੁਪੱਟੇ, ਆ ਲਓ ਜੀ, ਇਹ ਹੈਗੇ ਨੇ ਦੁਪੱਟੇ ਬਹੁਤ ਹੀ ਸੋਹਣੇ। ਦੇਖੋ ਦੁਪੱਟਿਆਂ ਦੀ ਲੰਬਾਈ ਚੌੜਾਈ ਆਪ ਚੈੱਕ ਕਰ ਸਕਦੇ ਹੋ, ਕਿਸੇ ਪਾਸਿਓਂ ਕੋਈ ਕਮੀ ਹੈਗੀ ਸੂਟ ਦੇ ਵਿੱਚ? ਜਾਣੀ ਕਿ ਮੈਂ ਤੁਹਾਨੂੰ ਇਹ ਚੀਜ਼ ਦੱਸ ਰਹੀ ਹਾਂ ਕਿ ਇੱਕ ਸੀਜ਼ਨ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਇੱਕ ਸੀਜ਼ਨ ਸਾਡਾ ਵਧੀਆ ਸਕੂਨ ਜਿਹਾ ਕੱਪੜਾ ਹੋਵੇ, ਬਿਲਕੁਲ ਹੀ ਲਾਈਟ weight ਜਿਹਾ, ਮਿੱਠਾ ਜਿਹਾ ਕੈਮਰਿਕ ਕਾਟਨ ਦਾ ਸੂਟ ਵੀ ਲਓਗੇ। ਆਪਣੀ ਹਰ ਸੈਟਰਡੇ ਵੀਡੀਓ ਆਉਂਦੀ ਆ, ਛੇ ਸੌ ਦੇ ਵਿੱਚ ਆਪਾਂ ਤੁਹਾਡੇ ਘਰ ਤੱਕ ਪਹੁੰਚਦਾ ਕਰਦੇ ਹਾਂ ਉਹ ਵਾਲੇ ਸੂਟ, ਤੇ ਛੇ ਸੌ ਦੇ ਵਿੱਚ ਇਹੀ ਸੂਟ ਤੁਹਾਨੂੰ ਵਿਦ ਦੁਪੱਟੇ ਦੇ ਨਾਲ ਮਿਲ ਰਹੇ ਨੇ, ਠੀਕ ਹੈ ਜੀ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ ਫਟਾਫਟ ਲੈ ਲਿਓ, ਸਕਰੀਨਸ਼ਾਟ ਕਰ ਦਿਓ ਆਰਡਰ। ਇਹ ਵਾਲਾ ਸੂਟ ਰਹੂਗਾ ਜੀ ਸਾਢੇ ਛੇ ਸੌ ਵਿਦ ਸ਼ਿਪਿੰਗ ਦੇ ਨਾਲ, ਸ਼ਿਪਿੰਗ ਦੇ ਨਾਲ ਪ੍ਰਾਈਸ ਰਹੂਗਾ ਸਾਢੇ ਛੇ ਸੌ। ਦੋ ਸੂਟ ਮੰਗਾਉਂਦੇ ਹੋ ਤਾਂ ਸ਼ਿਪਿੰਗ ਫ੍ਰੀ ਹੋ ਜਾਊਗੀ। ਬਾਰਾਂ ਸੌ ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ। ਸਕਰੀਨ ਤੇ ਜਿਹੜਾ ਪ੍ਰਾਈਸ ਚੱਲੂਗਾ ਸਾਢੇ ਛੇ ਸੌ ਰੁਪਿਆ ਚੱਲੂਗਾ। ਪਲੀਜ਼ ਧਿਆਨ ਦੇ ਨਾਲ ਸੁਣ ਲਿਓ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਓ।
ਲਓ ਜੀ, ਨੈਕਸਟ ਵਾਲਾ ਡਿਜ਼ਾਈਨ ਦੇਖ ਲਓ। ਬਹੁਤ ਸੋਹਣੇ, ਬਹੁਤ ਹੀ ਪਿਆਰੇ ਡਿਜ਼ਾਈਨ ਆ। ਸਾਰਿਆਂ ਦੀ ਲੰਬਾਈ ਚੌੜਾਈ ਸੇਮ ਰਹੂਗੀ, ਜਿਵੇਂ ਮੈਂ ਤੁਹਾਨੂੰ ਮਿਣ ਕੇ ਦਿਖਾਈ ਦਿੱਤੀ ਆ, ਯਾਨੀ ਕਿ ਬਿਆਲੀ ਤਰਤਾਲੀ ਲੰਬਾਈ ਆਰਾਮ ਦੇ ਨਾਲ ਤਿਆਰ ਹੋਊਗੀ ਸੂਟ ਦੀ। ਬਿਲਕੁਲ ਪੀਚ ਜਿਹੇ ਸ਼ੇਡ ਦਾ ਇਹ ਸੂਟ ਆ। ਆ ਲਓ ਜੀ, ਨਾਲ ਇਹਦੇ ਸੇਮ ਰਹੂਗਾ ਇਸ ਤਰ੍ਹਾਂ ਦੁਪੱਟਾ। ਬਹੁਤ ਸੋਹਣੇ, ਬਹੁਤ ਪਿਆਰੇ ਦੁਪੱਟੇ ਨੇ, ਕਨਸੈਪਟ ਬਹੁਤ ਸੋਹਣੇ ਨੇ। ਕਿਸੇ ਭੈਣ ਕੋਈ ਡੇਲੀ ਤੁਸੀਂ ਅਪ ਡਾਊਨ ਕਿਤੇ ਕਰਦੇ ਹੋ, ਕੋਈ ਜੌਬ ਕਰਦੇ ਹੋ, ਤਾਂ ਬਹੁਤ ਸੋਹਣੇ ਆ। ਜਿਵੇਂ ਮਰਜ਼ੀ ਤੁਸੀਂ, ਰੇਂਜ ਵੀ ਇੰਨੀ ਨਹੀਂ ਤਾਂ ਇਹੀ ਸੂਟ ਮਾਰਕੀਟ ਦੇ ਵਿੱਚ ਸੱਤ ਤੋਂ ਸਾਢੇ ਸੱਤ ਸੌ ਤੱਕ ਆਰਾਮ ਦੇ ਨਾਲ ਵਿਕ ਵੀ ਰਹੇ ਨੇ। ਤੇ ਜਿਹੜੀ ਪ੍ਰੀਮੀਅਮ ਰੇਂਜਾਂ ਨੇ ਉਹ ਤਾਂ ਪਈਆਂ ਨੇ, ਪ੍ਰੀਮੀਅਮ ਹਜ਼ਾਰ ਹਜ਼ਾਰ ਵਾਲੇ ਵੀ ਆਪਣੇ ਕੋਲ ਪਏ ਨੇ। ਜਿਹੜੀਆਂ ਭੈਣਾਂ ਨੂੰ ਉਹ ਚਾਹੀਦੇ ਹੋਏ, ਉਹਨਾਂ ਦੀ ਵੀ ਕਿਸੇ ਦਿਨ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਪਰ ਇਹ ਵਾਲੇ ਕਨਸੈਪਟ ਨੇ, ਲਾਸਟ ਸਟਾਕ ਆ, ਇਹ ਅਸੀਂ ਰਿਪੀਟ ਤੇ ਨਹੀਂ ਹੁਣ ਆਉਣਾ ਹੈਗਾ। ਜਿਹੜੀਆਂ ਭੈਣਾਂ ਨੇ ਫਾਇਦੇ ਲੈਣੇ ਨੇ ਲੈ ਲਓ, ਚੱਕ ਲਓ, ਜਿਨ੍ਹਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ। ਆ ਲਓ ਜੀ, ਇਹ ਪਰਪਲ ਜਿਹੇ ਸ਼ੇਡ ਦੇ ਉੱਪਰ ਆ, ਨਾਲ ਇਹਦੇ ਸੇਮ ਆਊਗੀ ਬਾਟਮ, ਇਸ ਤਰ੍ਹਾਂ ਪ੍ਰਿੰਟਡ ਬਾਟਮ ਆਊਗੀ, ਨਾਲ ਇਹਦਾ ਦੁਪੱਟਾ ਆਊਗਾ, ਉਹ ਵੀ ਬਹੁਤ ਪਿਆਰਾ ਆਊਗਾ। ਆ ਲਓ, ਦੁਪੱਟੇ ਬਿਲਕੁਲ ਹੀ ਪਿਓਰ ਕੈਮਰਿਕ ਕਾਟਨ ਦੇ ਦੁਪੱਟੇ ਮਿਲਣਗੇ। ਇਹ ਤਿੰਨੇ ਹੀ ਚੀਜ਼ਾਂ ਦੇ ਵਿੱਚ ਕੁਝ ਵੀ ਡਿਫਰੈਂਟ ਨਹੀਂ ਰਹੂਗਾ। ਪਿਓਰ ਕਿਹਾ ਤਾਂ ਪਿਓਰ ਕੈਮਰਿਕ ਹੀ ਤੁਹਾਡੇ ਘਰ ਤੱਕ ਪਹੁੰਚੂਗੀ, ਠੀਕ ਹੈ ਜੀ। ਆ ਲਓ, ਨੰਬਰ ਰਹੂਗਾ ਜੀ ਤਿੰਨ। ਲਾਸਟ ਸਟਾਕ ਆ, ਬਾਰ-ਬਾਰ ਰਿਪੀਟ ਕਰ ਰਹੀ ਆ ਭੈਣ ਬਣ ਕੇ, ਜਿਨ੍ਹਾਂ ਨੂੰ ਵੀ ਚਾਹੀਦੇ ਨੇ ਫਟਾਫਟ ਲਈ ਚੱਲਿਓ, ਸਕਰੀਨਸ਼ਾਟ ਤੇ ਕਰੀ ਚੱਲਿਓ ਆਰਡਰ। ਆ ਲਓ, ਬਿਲਕੁਲ ਲੈਮਨ ਜਿਹਾ ਸ਼ੇਡ ਆ ਗਿਆ, ਇਹ ਵੀ ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਆ। ਨਾਲ ਇਹਦੇ ਇਸ ਤਰ੍ਹਾਂ ਰਹੂਗੀ ਬਾਟਮ ਤੇ ਨਾਲ ਰਹੂਗਾ ਜੀ ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਨੰਬਰ ਰਹੂਗਾ ਜੀ ਚਾਰ, ਚਾਰ ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਵੀ ਬਹੁਤ ਸੋਹਣਾ ਯੈਲੋ ਕਲਰ ਦੇ ਉੱਪਰ ਆ, ਮੈਂਗੋ ਸ਼ੇਡ ਆ, ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣਾ ਸਾਰਾ ਹੈਂਡ ਵਰਕ ਦਾ ਕੰਮ ਹੋਇਆ। ਦੇਖੋ ਇਹਦੇ ਤੇ ਸਾਰਾ ਨਾ ਹੈਂਡ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣੀ ਪੱਟੀ ਲੱਗੀ ਆ। ਇਹਨੂੰ ਤੁਸੀਂ ਐਡਜਸਟ ਜਿੱਥੇ ਮਰਜ਼ੀ ਕਰ ਸਕਦੇ ਹੋ। ਜਿਹੜੀਆਂ ਇਹਨਾਂ ਦੇ ਉੱਪਰ ਇਸ ਤਰ੍ਹਾਂ ਲੱਗੀਆਂ ਹੋਈਆਂ ਨੇ ਨਾ ਪੈਚ ਜੇ, ਇਹਨਾਂ ਨੂੰ ਐਡਜਸਟ ਜਦੋਂ ਤੁਸੀਂ ਸਟਿਚਿੰਗ ਕਰਦੇ ਹੋ ਲਾਹ ਕੇ ਜਿੱਥੇ ਮਰਜ਼ੀ ਐਡਜਸਟ ਕਰ ਸਕਦੇ ਹੋ। ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਵੀ ਇਹ ਗਲੇ ਤੋਂ ਅੱਧੀ, ਕਈ ਵਾਰੀ ਭੈਣਾਂ ਕਹਿ ਦਿੰਦੀਆਂ ਨੇ ਉੱਪਰ ਜੇ ਆ ਕੱਟੀ ਜਾਊਗੀ, ਇਦਾਂ ਕੁਝ ਨਹੀਂ ਹੁੰਦਾ ਜੀ। ਆਹ ਹੈਗੀ ਇਹਦੇ ਨਾਲ ਬਾਟਮ, ਜਿਗਜ਼ੈਗ ਜੀ ਬਾਟਮ ਬਣੀ ਹੋਈ ਆ, ਨਾਲ ਇਹਦੇ ਸੇਮ ਪਿਓਰ ਕੈਮਰਿਕ ਕਾਟਨ ਦਾ ਹੀ ਦੁਪੱਟਾ। ਆ ਲਓ, ਬਿਲਕੁਲ ਸੌਫਟ ਵਾਲੇ, ਬਿਲਕੁਲ ਵੀ ਮਾਵਾ ਨਹੀਂ, ਖੜਾ ਜਿਹਾ ਨਹੀਂ ਦੁਪੱਟਿਆਂ ਦੇ, ਬਿਲਕੁਲ ਸੌਫਟ ਵਾਲੇ, ਬਿਲਕੁਲ ਜਿਵੇਂ ਆਪਾਂ ਕਹਿ ਦਈਏ ਪਿਓਰ ਮਲ ਦਾ ਦੁਪੱਟਾ, ਉਦਾਂ ਦੇ ਦੁਪੱਟੇ ਨੇ। ਨੰਬਰ ਰਹੂਗਾ ਜੀ ਪੰਜ, ਪੰਜ ਨੰਬਰ ਸੂਟ ਰਹੂਗਾ। ਜਿਹੜੀਆਂ ਭੈਣਾਂ ਦੇ ਸਕਰੀਨਸ਼ਾਟ ਆ ਜਾਣਗੇ ਫਟਾਫਟ, ਉਹਨਾਂ ਨੂੰ ਇਹ ਵਾਲੇ ਪੀਸ ਮਿਲ ਜਾਣਗੇ। ਰਿਪੀਟ ਤੇ ਨਾ ਕਿ ਉਹ ਕਾਟਨ ਦੁਪੱਟਾ ਚਾਹੀਦਾ, ਇਹ ਕਾਟਨ ਦੁਪੱਟਾ ਰਿਪੀਟ ਨਹੀਂ ਆਉਣਾ ਹੈਗਾ। ਆ ਲਓ ਜੀ, ਨਾਲ ਇਹਦੇ ਸੇਮ ਆਊ ਡਾਟਸ ਵਾਲੀ ਬਾਟਮ ਤੇ ਨਾਲ ਇਹਦੇ ਸੇਮ ਆਊਗਾ ਜੀ ਦੁਪੱਟਾ, ਪਿਓਰ ਕੈਮਰਿਕ ਦਾ ਪਿਓਰ ਮਲ ਦਾ ਦੁਪੱਟਾ। ਆ ਲਓ ਜੀ, ਇਹ ਗਰਲਿਸ਼ ਲੁੱਕ ਦਾ ਪੀਸ ਆ, ਬਹੁਤ ਸੋਹਣਾ ਕਨਸੈਪਟ ਬਣਿਆ ਹੋਇਆ। ਕਰਨਾ ਤੁਸੀਂ ਫਟਾਫਟ ਸਕਰੀਨਸ਼ਾਟ ਕਰਨੇ ਆ ਜਿਹੜੀਆਂ ਭੈਣਾਂ ਨੂੰ ਜਿਹੜੇ ਪੀਸ ਚਾਹੀਦੇ ਨੇ, ਤਾਂ ਕਿ ਤੁਹਾਨੂੰ ਤੁਹਾਡੇ ਘਰ ਤੱਕ ਇਹ ਵਾਲੇ ਪੀਸ ਪਹੁੰਚ ਜਾਣ। ਲਓ ਜੀ, ਨੈਕਸਟ ਦੇਖ ਲਓ, ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਬਹੁਤ ਸੋਹਣੇ ਨੇ। ਫਿਰ ਜਿਹੜੀ ਚੀਜ਼ ਮੈਂ ਦੱਸ ਰਹੀ ਹਾਂ, ਕੈਮਰਿਕ ਕਾਟਨ ਆ ਜੀ, ਬਹੁਤ ਵਧੀਆ, ਤੇ ਬਾਕੀ ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਆ। ਕੱਟ ਮੈਂ ਤੁਹਾਨੂੰ ਪ੍ਰੋਪਰ ਦੱਸ ਹੀ ਦਿੱਤੀ ਆ। ਆ ਲਓ ਜੀ, ਬਾਕੀ ਇਹਨਾਂ ਦਾ ਕੋਈ ਉਹ ਨਹੀਂ ਹੁੰਦਾ ਵੀ ਜੇ ਤੁਸੀਂ ਕਹੋ, ਮੈਂ ਤੁਹਾਨੂੰ ਕਹਾਂ ਪੂਰਾ ਵਧੀਆ ਜੀ, ਬਹੁਤ ਸੋਹਣੀ, ਅਸੀਂ ਗਾਰੰਟੀ ਦੇ। ਇਹ ਕਾਟਨ ਆ, ਨਾਰਮਲ ਕਾਟਨ ਆ, ਇਹਦੀ ਕਿਸੇ ਨੇ ਕੋਈ ਵੀ ਗਾਰੰਟੀ ਨਹੀਂ ਦੇਣੀ, ਕਿਸੇ ਨੇ ਵੀ ਨਹੀਂ ਦੇਣੀ, ਚਾਹੇ ਤੁਸੀਂ ਦਸ ਸੂਟ ਵੀ ਬਾਏ ਕਰ ਲਓ, ਕਿਉਂਕਿ ਇਹ ਆਮ ਨਾਰਮਲ ਪਾਉਣ ਲਈ ਨੇ। ਤੇ ਸਭ ਤੋਂ ਜ਼ਿਆਦਾ ਇਹ ਜਿਹੜੀ ਗਰਮੀ ਹੁਣ ਪੈ ਰਹੀ ਹੈ, ਉਹ 'ਚ ਸਭ ਤੋਂ ਜ਼ਿਆਦਾ ਡਿਮਾਂਡ ਇਹੀ ਚੀਜ਼ ਦੀ ਆ, ਜਾਂ ਤਾਂ ਕਾਟਨ ਆਲ ਓਵਰ ਹੋਵੇ ਜਾਂ ਦੁਪੱਟਿਆਂ ਦੇ ਨਾਲ ਹੋਵੇ। ਦੁਪੱਟਿਆਂ ਦੇ ਨਾਲ ਉਹਨਾਂ ਭੈਣਾਂ ਨੂੰ ਬਹੁਤ ਬੈਨੀਫਿਟ ਹੋ ਜਾਂਦਾ ਜਿਨ੍ਹਾਂ ਨੇ ਡੇਲੀ ਵੀਅਰ, ਯਾਨੀ ਕਿ ਥੋੜਾ ਮੋਟਾ ਬਾਹਰ ਅੰਦਰ ਜਾਣ ਨੂੰ ਵੀ ਪਾਉਣੇ ਨੇ, ਉਹਨਾਂ ਦੀ ਸਭ ਤੋਂ ਜ਼ਿਆਦਾ ਡਿਮਾਂਡ ਰਹਿੰਦੀ ਹੈ ਵੀ ਕਾਟਨ ਦੁਪੱਟਾ ਹੀ ਸਾਨੂੰ ਦਿਓ, ਚਾਹੇ ਇੱਕ ਸੀਜ਼ਨ ਹੀ ਕੱਢੇ, ਬਸ ਲੈਣਾ ਉਹਨਾਂ ਨੇ ਸਿਰਫ ਕਾਟਨ ਦੁਪੱਟਾ ਹੀ ਹੁੰਦਾ। ਆ ਲਓ ਜੀ, ਲਾਈਨਿੰਗ ਵਾਲੀ ਸ਼ਰਟ ਰਹੂਗੀ, ਇਸ ਤਰ੍ਹਾਂ ਉੱਪਰ ਪੈਚ ਦਾ ਕੰਮ ਦਿੱਤਾ। ਇਹਦੀ ਜਿਹੜੀ ਬਾਟਮ ਰਹੂਗੀ ਨਾ, ਉਹ ਪ੍ਰਿੰਟਡ ਰਹੂਗੀ, ਇਸ ਤਰ੍ਹਾਂ ਇਹਦੀ ਬਾਟਮ ਰਹੂਗੀ ਪ੍ਰਿੰਟਡ। ਦੋ ਸੂਟ ਮੰਗਾ ਲਓ, ਚਾਰ ਮੰਗਾ ਲਓ, ਜਿੰਨੇ ਚਾਹੀਦੇ ਆ ਉਨੇ ਮੰਗਾ ਲਓ। ਇਹ ਵਾਲੇ ਪੀਸ ਰੁਕਣੇ ਤਾਂ ਹੈ ਨਹੀਂਗੇ, ਕਿਉਂਕਿ ਇੰਨਾ ਜ਼ਿਆਦਾ ਲੈਸ ਦੇ ਵਿੱਚ ਲਾ ਦਿੱਤੇ ਆ। ਫ੍ਰੀ ਕੋਰੀਅਰ ਦੇ ਨਾਲ ਬਾਰਾਂ ਸੌ ਦੇ ਵਿੱਚ ਦੋ ਸੂਟ ਤੁਹਾਨੂੰ ਮਿਲਣ ਜਾ ਰਹੇ ਨੇ ਤੇ ਸਾਢੇ ਛੇ ਸੌ ਦਾ ਸਿੰਗਲ ਸੂਟ ਆ। ਚਾਹੇ ਇੱਕ ਮੰਗਾ ਲਓ, ਦੋ ਮੰਗਾ ਲਓ, ਚਾਰ ਮੰਗਾ ਲਓ, ਦਸ, ਜਿੰਨੇ ਤੁਹਾਨੂੰ ਚਾਹੀਦੇ ਨੇ, ਬਸ ਫਟਾਫਟ ਆਪਣੇ ਆਰਡਰ ਕਰ ਦਿਓ। ਇਹ ਆ ਗਿਆ ਜੀ ਗ੍ਰੀਨ ਮਹਿੰਦੀ ਆ ਜਾਂ ਸ਼ੇਡ, ਮੂੰਗੀ ਆ ਜਾਂ ਸ਼ੇਡ ਆਪਾਂ ਇਹਨੂੰ ਕਹਿ ਸਕਦੇ ਹਾਂ। ਇਹ ਨਹੀਂ ਲੱਗੀ ਹੈਗੀ। ਆਹ ਵਾਲੇ ਸੂਟ ਦਾ ਨੰਬਰ ਰਹੂਗਾ ਜੀ ਛੇ, ਛੇ ਨੰਬਰ ਸੂਟ ਰਹੂਗਾ।
ਤੇ ਉਸ ਤੋਂ ਬਾਅਦ ਆਪਾਂ ਜਿਹੜੀ ਲਾਈਨਿੰਗ ਵਾਲੀ ਸ਼ਰਟ, ਜਿਹੜੀ ਭੈਣ ਨੂੰ ਇਹ ਵਾਲਾ ਚਾਹੀਦਾ ਹੋਇਆ ਤਾਂ ਤੁਸੀਂ ਦੱਸ ਸਕਦੇ ਹੋ। ਇਹਦਾ ਨੰਬਰ ਹੋਊਗਾ ਜੀ ਸੱਤ। ਚੱਕਣ ਦੀ ਤਾਂ ਲੋੜ ਨਹੀਂ। ਆਹ ਸੱਤ ਨੰਬਰ ਸੂਟ ਰਹੂਗਾ ਜੀ। ਨੈਕਸਟ ਵਾਲਾ ਜਿਹੜਾ ਮੈਂ ਦਿਖਾਉਣ ਚੱਲੀ ਆ, ਇਹ ਹੈਗਾ ਮੂੰਗੀਆ ਸ਼ੇਡ ਦੇ ਉੱਪਰ, ਨੰਬਰ ਰਹੂਗਾ ਜੀ ਅੱਠ। ਨੰਬਰ ਰਹੂਗਾ ਅੱਠ। ਬਸ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਨਾਲ ਬਿਲਕੁਲ ਡਾਟਸ ਵਾਲੀਆਂ ਬਾਟਮ ਮਿਲ ਰਹੀਆਂ ਨੇ, ਨਾਲ ਬਹੁਤ ਸੋਹਣੇ ਵਧੀਆ ਖੁੱਲੇ ਡੁੱਲੇ ਨਾਲ ਦੁਪੱਟੇ ਮਿਲ ਰਹੇ ਨੇ। ਆ ਲਓ ਜੀ, ਨੈਕਸਟ ਪੀਸ ਦੇਖ ਲਓ, ਇਹ ਵੀ ਬਹੁਤ ਪਿਆਰਾ ਬਲੂ ਸ਼ੇਡ ਦੇ ਉੱਪਰ ਆ, ਵਾਈਟ ਬਲੂ ਦਾ ਕੰਬੀਨੇਸ਼ਨ ਆ। ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਤੇ ਨਾਲ ਇਹਦੇ ਬਾਟਮ ਇਸ ਤਰ੍ਹਾਂ ਮਿਲਣਗੀਆਂ ਤੁਹਾਨੂੰ ਟੇਢੀਆਂ ਲਾਈਨਸ ਵਾਲੀਆਂ, ਨਾਲ ਇਹਦੇ ਸੇਮ ਬਲੂ ਕਲਰ ਦਾ ਮਿਲੂਗਾ ਦੁਪੱਟਾ। ਨੰਬਰ ਰਹੂਗਾ ਜੀ ਨੌਂ, ਨੌਂ ਨੰਬਰ ਸੂਟ ਰਹੂਗਾ। ਵੀਡੀਓ ਅੱਜ ਦੋ ਰੇਟਾਂ ਦੇ ਉੱਪਰ ਆਪਾਂ ਲੈ ਕੇ ਆਏ ਆ। ਜਿਹੜਾ ਜੈਪੁਰੀ ਕਨਸੈਪਟ ਦਿਖਾਉਂਗੀ ਨਾ, ਉਹਦਾ ਅਲੱਗ ਰੇਟ ਆ, ਜਿਹੜੇ ਇਹ ਵਾਲੇ ਕਨਸੈਪਟ ਦਿਖਾ ਰਹੀ ਆ ਇਹਨਾਂ ਦਾ ਅਲੱਗ ਰੇਟ ਆ। ਆ ਲਓ ਜੀ, ਇਹ ਨੇਵੀ ਬਲੂ ਜਿਹਾ ਕਲਰ ਆ ਗਿਆ, ਇਹਦੇ ਨਾਲ ਵੀ ਸੇਮ ਤੁਹਾਨੂੰ ਡਾਟਸ ਵਾਲੀ ਮਿਲ ਰਹੀ ਆ ਬਾਟਮ ਤੇ ਨਾਲ ਸੇਮ ਮਿਲ ਰਿਹਾ ਜੀ ਕਾਟਨ ਦਾ ਦੁਪੱਟਾ। ਨੰਬਰ ਰਹੂਗਾ ਜੀ ਦਸ। ਆ ਲਓ ਜੀ, ਇਹ ਵੀ ਬਹੁਤ ਪਿਆਰਾ ਕਲਰ ਆ, ਬਹੁਤ ਹੀ ਸੋਹਣਾ। ਇਹ ਸਿੰਗਲ ਡਿਜ਼ਾਈਨ ਸਿੰਗਲ ਪੀਸ ਹੀ ਰਹਿ ਗਿਆ, ਇਹਦੇ ਵਿੱਚ ਕੋਈ ਵੀ ਅਦਰ ਕਲਰ ਨਹੀਂ ਹੈਗਾ ਹੁਣ। ਇਸ ਤਰ੍ਹਾਂ ਤੁਹਾਨੂੰ ਪੱਟੀ ਲੱਗੀ ਮਿਲੂਗੀ, ਨਾਲ ਇਹਦੀ ਜਿਹੜੀ ਬਾਟਮ ਮਿਲੂਗੀ ਨਾ, ਉਹ ਜੈਪੁਰੀ ਪ੍ਰਿੰਟ ਜਿਹਾ ਮਿਲੂਗਾ ਇਹਦਾ ਬਾਟਮ ਦਾ, ਨਾਲ ਇਹਦੇ ਸੇਮ ਬਾਟਮ ਨਾਲ ਦੇ ਪ੍ਰਿੰਟਡ ਦੁਪੱਟਾ ਮਿਲੂਗਾ। ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਸੂਟ ਰਹੂਗਾ। ਆ ਲਓ ਜੀ, ਇਹ ਦੇਖ ਲਓ, ਇਹ ਵੀ ਬਹੁਤ ਪਿਆਰਾ ਬਹੁਤ ਸੋਹਣਾ ਕਨਸੈਪਟ ਆ। ਲੈਮਨ ਜਿਹਾ ਸ਼ੇਡ ਆ ਇਹ, ਯੈਲੋ ਲੈਮਨ ਜਿਹਾ, ਮਸਟਰਡ ਲੈਮਨ ਕਹਿ ਸਕਦੇ ਆ ਜਾਂ ਇਹਨੂੰ ਡਾਰਕ ਕਲਰ ਨਹੀਂ ਹੈਗਾ, ਬਹੁਤ ਪਿਆਰਾ ਕਲਰ ਆ। ਨਾਲ ਇਹਦੀ ਇਸ ਤਰ੍ਹਾਂ ਮਿਲੂਗੀ ਜਿਗਜ਼ੈਗ ਵਾਲੀ ਬਾਟਮ, ਇਹ ਵੀ ਸਿੰਗਲ ਪੀਸ ਹੀ ਆ, ਇਹਦੇ ਵਿੱਚ ਹੁਣ ਕੋਈ ਵੀ ਕਲਰ ਡਿਜ਼ਾਈਨ ਨਹੀਂ, ਨਾਲ ਜੈਪੁਰੀ ਜਿਹਾ ਪ੍ਰਿੰਟ ਦਾ ਦੁਪੱਟਾ ਹੋਊਗਾ। ਇਹ ਬਹੁਤ ਸੋਹਣਾ ਇਹ ਵੀ ਪੀਸ ਆ। ਪੀਸ ਬਹੁਤ ਸੋਹਣੇ ਨੇ, ਪਰ ਤੁਹਾਨੂੰ ਮੈਂ ਬਾਹਰ ਪਹਿਲਾਂ ਹੀ ਦੱਸ ਰਹੀ ਹਾਂ, ਜਿੱਦਾਂ ਦੀ ਕੁਆਲਿਟੀ ਆ, ਜਿੱਦਾਂ ਦੇ ਰੇਟ ਨੇ, ਉਸ ਹਿਸਾਬ ਦੇ ਨਾਲ ਜਿੰਨਾ ਰੇਟ ਹੁਣ ਕਾਟਨ ਦੁਪੱਟਾ ਹਜ਼ਾਰ ਵਿੱਚ ਵੀ ਹੈਗਾ ਜੀ, ਬਾਰਾਂ ਸੌ ਵਿੱਚ ਵੀ ਹੈਗਾ, ਉਹਨਾਂ ਦੀ ਕੁਆਲਿਟੀ ਇਹਨਾਂ ਦੇ ਉੱਪਰ ਆ, ਕੱਟ ਉਨੀ ਪ੍ਰੋਪਰ ਮਿਲੂਗੀ, ਉਨਾ ਹੀ ਵਧੀਆ ਕੱਪੜਾ ਮਿਲੂਗਾ। ਪਰ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਇੱਕ ਸੀਜ਼ਨ ਸਾਡਾ ਵਧੀਆ ਇੰਨੇ ਕਾਲਾ ਸੂਟ ਕੱਢ ਜਾਵੇ, ਉਹਨਾਂ ਲਈ ਇਹ ਚੀਜ਼ ਮਾੜੀ ਨਹੀਂ, ਬਹੁਤ ਸੋਹਣੀ ਆ। ਬਸ ਤੁਸੀਂ ਆਪਣੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਨੰਬਰ ਰਹੂਗਾ ਜੀ ਇਹ ਬਾਰਾਂ।
ਹੁਣ ਜਿਹੜੇ ਮੈਂ ਪੀਸ ਤੁਹਾਨੂੰ ਦਿਖਾਉਣ ਲੱਗੀ ਆ, ਇਹ ਦਿਖਾਉਣ ਲੱਗੀ ਆ ਜੈਪੁਰੀ। ਜੈਪੁਰੀ ਸਾਡੇ ਕੋਲੇ ਚਾਰ ਡਿਜ਼ਾਈਨ ਆਏ ਨੇ, ਸਿਮਿਲਰ ਜਿਹੇ ਨੇ ਜ਼ਿਆਦਾਤਰ ਡਿਜ਼ਾਈਨ, ਜ਼ਿਆਦਾ ਫਰਕ ਨਹੀਂ ਹੈਗਾ ਡਿਜ਼ਾਈਨ ਦੇ ਵਿੱਚ। ਨਿਊ ਇਹ ਡਿਜ਼ਾਈਨ ਆਏ ਨੇ, ਤੁਹਾਡੇ ਸਾਹਮਣੇ ਖੁੱਲ ਰਹੇ ਨੇ, ਹਜੇ ਬੰਦ ਪਏ ਨੇ ਇਹ ਵਾਲੇ ਡਿਜ਼ਾਈਨ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਜੈਪੁਰੀ ਡਿਜ਼ਾਈਨ ਚਾਹੀਦੇ ਸੀ ਨਾ, ਜੈਪੁਰੀ ਕਨਸੈਪਟ ਦਾ ਇੰਨਾ ਜ਼ਿਆਦਾ ਡਿਮਾਂਡ ਚੱਲ ਰਹੀ ਆ ਵੀ ਸਾਨੂੰ ਜੈਪੁਰੀ ਚਾਹੀਦਾ ਜੀ ਪੀਸ। ਆ ਲਓ, ਇਹ ਸੂਟ ਜੇ ਤੁਸੀਂ ਲਓਗੇ ਇਥੋਂ ਆਪਣੀ ਰੇਟ ਚੇਂਜ ਹੋ ਜਾਊਗਾ। ਇਹ ਵਾਲਾ ਸੂਟ ਤੁਸੀਂ ਅੱਠ ਸੌ ਦਾ ਸਿੰਗਲ ਲਓਗੇ। ਜੈਪੁਰੀ ਆ, ਪਿਓਰ ਜੈਪੁਰੀ ਕਨਸੈਪਟ ਜੈਪੁਰੀ ਆ ਜਾਣਗੇ, ਪਿਓਰ ਜੈਪੁਰੀ ਆ, ਜਿਹੜੇ ਇੱਕ ਬੰਨੇ ਜਿਹੇ ਹੁੰਦੇ ਆ ਨਾ, ਰੋਲ ਜਿਹੇ ਬਣੇ ਹੁੰਦੇ, ਉਹ ਵਾਲੇ ਕਨਸੈਪਟ ਨੇ ਇਹ। ਪਿਓਰ ਜੈਪੁਰੀ ਕਨਸੈਪਟ ਆ ਇਹ, ਸਾਰੀ ਜੈਪੁਰੀ ਡਿਜ਼ਾਈਨਿੰਗ ਮਿਲੂਗੀ, ਜੈਪੁਰੀ ਫੈਬਰਿਕ ਮਿਲੂਗਾ। ਅੱਠ ਸੌ ਦਾ ਸਿੰਗਲ ਆ। ਇਹਦੀ ਬੈਕ ਇਸ ਤਰ੍ਹਾਂ ਮਿਲੂਗੀ, ਇਹਦੇ ਬਾਟਮ ਜਿੱਦਾਂ ਦੀ ਹੈ ਨਾ ਉਦਾਂ ਦੀ ਇਹਦੀ ਬੈਕ ਮਿਲੂਗੀ ਤੁਹਾਨੂੰ। ਬਹੁਤ ਪਿਆਰੀ ਆ, ਬਹੁਤ ਸੋਹਣੇ ਕਨਸੈਪਟ ਨੇ, ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ ਵਾ ਇਹ, ਤੇ ਰੇਟ ਜਿੱਥੇ ਮਰਜ਼ੀ ਕਨਫਰਮ ਕਰ ਲਿਓ। ਇਹ ਵਾਲਾ ਸੂਟ ਹੈਗਾ ਅੱਠ ਸੌ ਦਾ ਜੀ, ਅੱਠ ਸੌ ਦਾ ਇਹ ਸਿੰਗਲ ਸੂਟ ਤੁਹਾਨੂੰ ਪਊਗਾ, ਪਰ ਜੇ ਤੁਸੀਂ ਦੋ ਸੂਟ ਮੰਗਾਓਗੇ ਇਹ ਵੀ ਤੁਹਾਨੂੰ ਪੰਦਰਾਂ ਸੌ ਦੇ ਦੋ ਸੂਟ ਤੁਹਾਨੂੰ ਮਿਲ ਜਾਣਗੇ। ਇਹਦੇ ਨਾਲ ਇਹਦੀ ਦੇਖੋ, ਜਿੱਦਾਂ ਇਹਦੀ ਬੈਕ ਆ ਨਾ ਸੇਮ ਉਦਾਂ ਦੀ ਹੋਈ ਇਹਦੀ ਬਾਟਮ। ਹਲੋ ਜੀ, ਉਦਾਂ ਹੀ ਇਹਦੀ ਬਾਟਮ ਰਹੂਗੀ। ਬਹੁਤ ਸੋਹਣਾ ਬਾਟਮ ਦਾ ਵੀ ਫੈਬਰਿਕ ਆ। ਲਓ ਜੀ, ਇਹ ਵੀ ਅਕੋਰਡਿੰਗ ਟੂ ਮਤਲਬ ਕਿ ਢਾਈ ਦੇ ਨੀਅਰ ਅਬਾਊਟ ਹੋਊਗੀ, ਪ੍ਰੋਪਰ ਢਾਈ ਨਹੀਂ ਹੋਣੀ, ਹੋ ਵੀ ਸਕਦੀ ਆ ਪਰ ਮੇਰੇ ਹਿਸਾਬ ਨਾਲ ਨੀਅਰ ਅਬਾਊਟ ਢਾਈ ਹੋਊਗੀ, ਪ੍ਰੋਪਰ ਨਹੀਂ ਹੋਣੀ ਹੈਗੀ ਜੀ। ਪਰ ਕਨਸੈਪਟ ਬਹੁਤ ਸੋਹਣਾ, ਬਹੁਤ ਵਧੀਆ ਬਾਟਮ ਬਣ ਜਾਣੀ ਆ। ਇਦਾਂ ਨਹੀਂ ਹੈਗੀ ਵੀ ਬਾਟਮਾਂ ਕਈ ਭੈਣਾਂ ਢਾਈ ਸੁਣ ਕੇ ਉਹ ਹੋ ਜਾਂਦੀਆਂ, ਜ਼ਿਆਦਾ ਜਿਹੜੇ ਹੈਵੀ ਨੇ ਉਹਨਾਂ ਦਾ ਹੋ ਸਕਦਾ ਨਾ ਬਣੇ, ਨਹੀਂ ਤਾਂ ਨਾਰਮਲ ਆਰਾਮ ਦੇ ਨਾਲ ਤੁਸੀਂ ਇਹਨਾਂ ਸੂਟਾਂ ਨੂੰ ਬਣਾਓਗੇ, ਪਾਓਗੇ, ਕਿਉਂਕਿ ਇਹ ਕਨਸੈਪਟ ਆਉਂਦੇ ਹੀ ਇਦਾਂ ਨੇ ਜੀ। ਇਹ ਕੋਈ ਆਪਾਂ ਜੇ ਸਪੈਸ਼ਲੀ ਨਹੀਂ ਉਹ ਕੀਤਾ ਹੋਇਆ, ਕਨਸੈਪਟ ਇਦਾਂ ਹੀ ਆਉਂਦੇ ਇਹਨਾਂ ਦੇ। ਦੁਪੱਟੇ ਚੈੱਕ ਕਰੋ, ਦੁਪੱਟੇ ਬਹੁਤ ਸੋਹਣੇ ਨੇ। ਜਿਵੇਂ ਆਪਾਂ ਕਹਿ ਦਈਏ ਨਾ ਵੀ ਹੌਟ ਸੇਲ ਚੱਲ ਰਹੀ ਆ, ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ ਇਹ ਵਾਲੇ। ਪਾਏ ਹੋਏ ਖੁੱਲੇ ਹੋਏ ਪੀਸ ਹੀ ਦੇਖ ਲਓ ਕਿੰਨਾ ਸੋਹਣਾ ਲੱਗ ਰਿਹਾ ਪੀਸ, ਤੇ ਪਾਏ ਹੋਏ ਤਾਂ ਇਦੋਂ ਵੀ ਜ਼ਿਆਦਾ ਸੋਹਣੇ ਲੱਗਦੇ ਨੇ। ਲਓ, ਆ ਹੈਗਾ ਸਾਰਾ ਜੈਪੁਰੀ ਦੁਪੱਟਾ ਬਣਿਆ, ਸ਼ਰਟ ਨਾਲ ਦੇ ਇਹਦੇ ਬਾਰਡਰ ਬਣੇ ਹੋਏ ਦੁਪੱਟੇ ਦੇ, ਤੇ ਬਾਟਮ ਨਾਲ ਦਾ ਇਹਦਾ ਵਿਚਕਾਰ ਸਾਰੇ ਜੈਪੁਰੀ ਪ੍ਰਿੰਟਿੰਗ ਦਿੱਤੀ ਹੋਈ ਆ। ਪੂਰਾ ਖੁੱਲਾ ਡੁੱਲਾ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਪੂਰਾ ਖੁੱਲਾ ਡੁੱਲਾ, ਬਹੁਤ ਸੋਹਣੇ, ਬਹੁਤ ਪਿਆਰੇ ਕਨਸੈਪਟ ਨੇ ਇਹ। ਇਹਦੇ ਡਿਜ਼ਾਈਨ ਆਪਣੇ ਕੋਲ ਚਾਰ ਆਏ ਨੇ, ਤੇ ਇਹਦੇ ਕਲਰ ਵੀ ਤੁਹਾਨੂੰ ਚਾਰ ਚਾਰ ਮਿਲਣਗੇ। ਚਾਰ ਹੀ ਕਲਰ ਇਹਦੇ ਬਹੁਤ ਸੋਹਣੇ, ਬਹੁਤ ਪਿਆਰੇ ਰਹਿਣਗੇ। ਆ ਲਓ, ਪਹਿਲੇ ਸੈੱਟ ਦੇ ਮੈਂ ਚਾਰ ਹੀ ਕਲਰ ਖੋਲ ਦਿੰਨੀ ਆ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਲਰਾਂ ਦੇ ਬਾਰੇ। ਆ ਲਓ ਜੀ, ਆਹ ਵਾਲਾ ਜੇ ਸੂਟ ਮੰਗਾਓਗੇ ਤਾਂ ਇਹ ਤੇਰਾਂ ਨੰਬਰ ਰਹੂਗਾ ਜੀ। ਕਈ ਭੈਣਾਂ ਨੂੰ ਇਹ ਨੰਬਰਿੰਗ ਬਹੁਤ ਜ਼ਰੂਰੀ ਹੁੰਦੀ ਹੈ ਉਹਨਾਂ ਲਈ ਜਿਨ੍ਹਾਂ ਨੂੰ ਸਕਰੀਨਸ਼ਾਟ ਲੈਣੇ ਨਹੀਂ ਪਤਾ ਲੱਗਦਾ ਸਕਰੀਨਸ਼ਾਟ ਤੇ ਜਾਂ ਨਹੀਂ ਲੈਣੇ ਆਉਂਦੇ, ਤਾਂ ਫਿਰ ਉਹ ਨੰਬਰ ਦੱਸ ਕੇ ਆਰਾਮ ਦੇ ਨਾਲ ਹੁਣ ਲੈ ਲੈਂਦੀਆਂ ਨੇ। ਇਸ ਲਈ ਨੰਬਰਿੰਗ ਲਗਾਉਣੀ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ। ਤੇਰਾਂ ਨੰਬਰ ਰਹੂਗਾ ਜੀ ਇਹ ਵਾਲਾ ਸੂਟ। ਤੇ ਜਿਨ੍ਹਾਂ ਨੇ ਲੈਣਾ ਹੋਇਆ ਆਹ ਵਾਲਾ ਕਲਰ, ਇਹ ਵੀ ਚੈੱਕ ਕਰ ਲਓ। ਨਾਲ ਇਹਦੇ ਸੇਮ ਆ ਰਹੀ ਹੈ ਜੈਪੁਰੀ ਇਸੇ ਤਰ੍ਹਾਂ ਬਾਟਮ, ਤੇ ਨਾਲ ਇਹਦਾ ਸੇਮ ਆ ਰਿਹਾ ਜੀ ਦੁਪੱਟਾ। ਦੁਪੱਟਾ ਇਹਦੇ ਵਿੱਚ ਹੀ ਆ,
ਹੂੰ ਵਿੱਚ
ਨਾਲ ਇਹਦਾ ਸੇਮ ਦੁਪੱਟਾ ਰਹੂਗਾ। ਠੀਕ ਹੈ ਜੀ। ਨੰਬਰ ਰਹੂਗਾ ਇਹ ਚੌਦਾਂ, ਚੌਦਾਂ ਨੰਬਰ ਸੂਟ ਰਹੂਗਾ। ਐਂ ਕਰਦੇ ਸਾਰਿਆਂ ਦਾ ਇੱਕ ਕਲਰ ਸਮਾ ਲਓ, ਸਾਰੇ ਕਲਰ ਸੋਹਣੇ ਆ।
ਹੂੰ ਆਹ ਬਲੈਕ ਬਲੈਕ ਵਾਲਾ ਵੀ ਸੋਹਣਾ ਨਾ।
ਹੂੰ ਆ ਲਓ ਜੀ, ਨੈਕਸਟ ਇਹਦੇ ਵਿੱਚ ਮਿਲੂਗਾ ਤੁਹਾਨੂੰ ਬਲੈਕ ਕਲਰ।
ਖੁੱਲ੍ਹਾ ਦਵਾ।
ਉੱਪਰ ਸਾਰੇ ਸੂਟ ਦੇ ਮਿਰਰ ਵਰਕ ਵੀ ਹੋਇਆ ਹੋਇਆ, ਮਿਰਰ ਦਾ ਕੰਮ ਹੋਇਆ ਸ਼ੀਸ਼ੇ ਦਾ, ਬਹੁਤ ਸੋਹਣਾ, ਕਿਉਂਕਿ ਜੈਪੁਰੀ ਕਨਸੈਪਟ ਪ੍ਰੋਪਰ ਜਿਹੜੇ ਰੈਡੀ ਹੁੰਦੇ ਆ ਨਾ, ਇਦਾਂ ਹੀ ਰੈਡੀ ਹੋ ਕੇ ਆਉਂਦੇ ਨੇ। ਕਲਰ ਚਾਰ ਹੀ ਭੈਣੋ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਚੱਕ ਲਿਓ। ਆਪਣੇ ਕੋਲ ਟੋਟਲ ਇਹ ਪੰਦਰਾਂ ਸੂਟ ਆਏ ਨੇ, ਪੰਦਰਾਂ ਦੇ ਪੰਦਰਾਂ ਸੂਟ ਆਪਣੇ ਜਾਣੀ ਕਿ ਪੰਦਰਾਂ ਭੈਣਾਂ ਤੱਕ ਪਹੁੰਚ ਸਕਦੇ ਨੇ। ਜਿਨ੍ਹਾਂ ਨੂੰ ਜੈਪੁਰੀ ਡਿਜ਼ਾਈਨ ਪ੍ਰਿੰਟਿੰਗ ਚਾਹੀਦੀ ਆ, ਫਟਾਫਟ ਲੈ ਲਓ ਸਕਰੀਨਸ਼ਾਟ। ਨਾਲ ਸੇਮ ਰਹੂਗਾ ਇਦਾਂ ਦੁਪੱਟਾ। ਨੰਬਰ ਰਹੂਗਾ ਜੀ ਪੰਦਰਾਂ, ਪੰਦਰਾਂ ਨੰਬਰ ਰਹੂਗਾ। ਨੈਕਸਟ ਇਹਦੇ ਵਿੱਚ ਤੁਹਾਨੂੰ ਜਿਹੜਾ ਮਿਲੂਗਾ ਜੀ, ਉਹ ਕਲਰ ਮਿਲੂਗਾ ਵਾਈਨ ਜਿਹਾ ਸ਼ੇਡ ਆ ਇਹ ਜੀ, ਵਾਈਨ ਸ਼ੇਡ ਆ। ਆ ਲਓ, ਵਾਈਨ ਸ਼ੇਡ ਆ। ਦੇਖੋ ਕਲਰ, ਤੁਸੀਂ ਕਨਫਿਊਜ਼ ਹੋ ਜਾਓਗੇ ਵੀ ਕਿਹੜਾ ਕਲਰ ਚੂਜ਼ ਕਰੀਏ, ਕਲਰ ਬਹੁਤ ਸੋਹਣੇ ਨੇ। ਨਾਲ ਇਹਦੇ ਸੇਮ ਮਿਲੂਗੀ ਇਸੇ ਤਰ੍ਹਾਂ ਜੈਪੁਰੀ ਪ੍ਰਿੰਟ ਦੀ ਬਾਟਮ, ਤੇ ਨਾਲ ਸੇਮ ਮਿਲੂਗਾ ਜੈਪੁਰੀ ਪ੍ਰਿੰਟ ਦਾ ਦੁਪੱਟਾ। ਨੰਬਰ ਰਹੂਗਾ ਜੀ ਸੋਲਾਂ, ਸੋਲਾਂ ਨੰਬਰ ਸੂਟ ਰਹੂਗਾ। ਆ ਲਓ ਜੀ, ਨੈਕਸਟ ਕਲਰ ਇਹਦਾ ਰਹੂਗਾ ਮਸਟਰਡ। ਦੱਸੋ ਹੁਣ ਕਿਹੜਾ ਸੂਟ ਕਹੋਗੇ ਕਿ ਸਾਨੂੰ ਆਹ ਦੇ ਦਿਓ, ਉਹ ਦੇ ਦਿਓ। ਬਹੁਤ ਸੋਹਣੇ ਆ ਚਾਰੇ ਕਲਰ, ਬਹੁਤ ਸੋਹਣੇ ਆ, ਕਨਸੈਪਟ ਵੀ ਬਹੁਤ ਸੋਹਣਾ ਆਇਆ ਵਾ। ਨਾਲ ਇਹਦੇ ਸੇਮ ਮਸਟਰਡ ਆਊਗਾ ਦੁਪੱਟਾ, ਤੇ ਨਾਲ ਸੇਮ ਹੀ ਉਸੇ ਤਰ੍ਹਾਂ ਜੈਪੁਰੀ ਆਊਗੀ ਇਹਦੀ ਬਾਟਮ। ਤੇ ਨੰਬਰ ਰਹੂਗਾ ਜੀ ਸਤਾਰਾਂ, ਸਤਾਰਾਂ ਨੰਬਰ ਸੂਟ ਰਹੂਗਾ।
ਜ਼ਿਆਦਾ ਫਰਕ ਨਹੀਂ ਹੈਗਾ ਡਿਜ਼ਾਈਨਿੰਗ ਦੇ ਵਿੱਚ। ਕੋਸ਼ਿਸ਼ ਕਰਿਓ ਕਿ ਤੁਸੀਂ ਆਪਣੇ ਜਸਟ ਕਲਰ ਕਰ ਲਿਓ। ਜਿਵੇਂ ਹੁਣ ਆਹ ਵਾਲਾ ਡਿਜ਼ਾਈਨ ਆ ਦੇਖੋ, ਇਹਦੇ 'ਚ ਇਹਦੇ 'ਚ ਤੁਹਾਨੂੰ ਕੁਝ ਖਾਸ ਫਰਕ ਲੱਗਦਾ? ਪ੍ਰੋਪਰ ਜਾਣੀ ਕਿ ਇੱਕੋ ਜਿਹੀ ਡਿਜ਼ਾਈਨ ਨੇ। ਫੇਰ ਵੀ ਜੇ ਤੁਸੀਂ ਕਹੋ ਮੈਂ ਇੱਕ ਇੱਕ ਪੀਸ ਖੋਲ ਦਿੰਨੀ ਆ ਤਾਂ ਕਿ ਤੁਹਾਨੂੰ ਤਸੱਲੀ ਹੋ ਜਾਵੇ ਡਿਜ਼ਾਈਨਾਂ ਦੀ। ਆ ਲਓ, ਠੀਕ ਹੈ ਜੀ। ਇਹਦੀ ਵੀ ਬੈਕ ਇਸ ਤਰ੍ਹਾਂ ਰਹੂਗੀ, ਇਹਦੀ ਬੈਕ ਦੇ ਉੱਤੇ ਇਸ ਤਰ੍ਹਾਂ ਫਲਾਵਰ ਰਹੂਗਾ, ਠੀਕ ਹੈ ਜੀ। ਕੋਸ਼ਿਸ਼ ਕਰਿਓ ਤੁਸੀਂ ਜੇ ਹੁਣ ਕਰੋਗੇ ਤਾਂ, ਪਰ ਉੱਤੇ ਨੰਬਰ ਲੱਗ ਜਾਣਾ, ਨੰਬਰਿੰਗ ਤੋਂ ਤੁਹਾਨੂੰ ਪਤਾ ਸਾਨੂੰ ਲੱਗ ਜਾਊਗਾ ਵੀ ਤੁਸੀਂ ਕਿਹੜਾ ਡਿਜ਼ਾਈਨ ਕਰ ਰਹੇ ਹੋ, ਨਹੀਂ ਤਾਂ ਸੇਮ ਡਿਜ਼ਾਈਨਿੰਗ ਆ। ਆ ਲਓ ਜੀ, ਨਾਲ ਇਹਦੇ ਇਦਾਂ ਤੁਹਾਨੂੰ ਬਾਟਮ ਮਿਲੂਗੀ, ਨਾਲ ਤੁਹਾਨੂੰ ਸੇਮ ਮਿਲੂਗਾ ਇਸ ਤਰ੍ਹਾਂ ਦੁਪੱਟਾ। ਨੰਬਰ ਰਹੂਗਾ ਜੀ ਅਠਾਰਾਂ। ਇਹ ਵਾਲੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਬਲੈਕ ਕਲਰ ਮਿਲ ਜੂਗਾ ਜੀ, ਨੰਬਰ ਰਹੂਗਾ ਉੱਨੀ। ਇੱਕ ਰੈੱਡ ਮੈਰੂਨੀ ਜਿਹਾ ਸ਼ੇਡ ਜਿਹੜਾ ਆਪਾਂ ਸਭ ਤੋਂ ਫਸਟ ਚ ਖੋਲਿਆ ਸੀ। ਸਾਰਿਆਂ ਦੇ ਕਲਰ ਸੇਮ ਨੇ, ਇੱਕ ਪਰਸੈਂਟ ਵੀ ਡਿਫਰੈਂਟ ਕਲਰ ਨਹੀਂ ਹੈਗਾ। ਨੰਬਰ ਰਹੂਗਾ ਜੀ ਵੀਹ। ਜਿਹੜਾ ਮਰਜ਼ੀ ਤੁਸੀਂ ਪਿਕ ਕਰ ਸਕਦੇ ਹੋ, ਡਿਜ਼ਾਈਨਿੰਗ ਵੀ ਆਲਮੋਸਟ ਸੇਮ ਹੀ ਆ। ਆ ਲਓ ਜੀ, ਨੈਕਸਟ ਡਿਜ਼ਾਈਨ ਚੈੱਕ ਕਰ ਲਓ। ਇਹ ਵਾਲਾ ਰਹੂਗਾ ਡਿਜ਼ਾਈਨ। ਇਹਦੇ ਉੱਤੇ ਜਿਹੜਾ ਫਲਾਵਰਿੰਗ ਰਹੂਗੀ ਬਾਟਮ ਦੀ, ਇਦਾਂ ਰਹੂਗੀ। ਜਿੱਦਾਂ ਦੀ ਇਹਨਾਂ ਦੀਆਂ ਬਾਟਮ ਦੀਆਂ ਹੈਗੀਆਂ ਨੇ ਡਿਜ਼ਾਈਨਿੰਗ ਆ, ਸੇਮ ਇਹਨਾਂ ਦੀ ਬੈਕ ਦੀ ਡਿਜ਼ਾਈਨਿੰਗ ਆ, ਸੇਮ ਸੇਮ ਬੈਕ ਆਊਗੀ ਤੇ ਨਾਲ ਇਹਨਾਂ ਦੇ ਸੇਮ ਆਉਣਗੇ ਜੈਪੁਰੀ ਦੁਪੱਟੇ, ਠੀਕ ਹੈ ਜੀ। ਤੇ ਨੰਬਰ ਰਹੂਗਾ ਜੀ ਇੱਕੀ, ਇੱਕੀ ਨੰਬਰ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ ਜੀ। ਮਸਟਰਡ ਸ਼ੇਡ ਮਿਲੂਗਾ ਇਹਦੇ ਵਿੱਚ, ਨੰਬਰ ਰਹੂਗਾ ਜੀ ਬਾਈ। ਇੱਕ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਬਲੈਕ ਕਲਰ, ਨੰਬਰ ਰਹੂਗਾ ਜੀ ਤੇਈ, ਤੇਈ ਨੰਬਰ ਸੂਟ ਰਹੂਗਾ। ਲਓ ਜੀ, ਇੱਕ ਹੋਰ ਡਿਜ਼ਾਈਨ ਦਿਖਾ ਦਿੰਨੀ ਆ ਜੈਪੁਰੀ ਦੇ ਵਿੱਚ ਹੀ। ਟੋਟਲ ਯਾਨੀ ਕਿ ਇਹ ਪੰਦਰਾਂ ਸੂਟ ਆਪਣੇ ਕੋਲ ਆਏ ਨੇ, ਪੰਦਰਾਂ ਦੇ ਪੰਦਰਾਂ ਹੀ ਸੂਟ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਸੋ ਜੈਪੁਰੀ ਰੁਕਣੇ ਵੀ ਹੈ ਨਹੀਂਗੇ, ਚਾਹੇ ਤੁਸੀਂ ਜੈਪੁਰੀ ਦੇ ਨਾਲ ਦੂਸਰਾ ਸੂਟ ਮੰਗਾ ਲਓ, ਵੀ ਨੀਚੇ ਵਾਲਿਆਂ 'ਚ ਇੱਕ ਮੰਗਾ ਲਓ, ਇੱਕ ਜੈਪੁਰੀ ਮੰਗਾ ਲਓ, ਜਿੱਦਾਂ ਮਰਜ਼ੀ ਤੁਸੀਂ ਆਪਣਾ ਕੰਸੈਪਟ ਬਣਾ ਸਕਦੇ ਹੋ, ਠੀਕ ਹੈ ਜੀ।
ਜਿਵੇਂ ਹੁਣ ਕਈ ਭੈਣਾਂ ਕਹਿਣਗੀਆਂ ਜੇ ਤੁਸੀਂ ਉਹ ਚੋਂ ਸਿੰਗਲ ਸੂਟ ਮੰਗਾਉਂਦੇ ਹੋ ਤਾਂ ਸਾਢੇ ਛੇ ਸੌ ਦਾ, ਪਰ ਜੇ ਹੁਣ ਇਹ ਵਾਲਾ ਸਿੰਗਲ ਸੂਟ ਮੰਗਾਉਂਦੇ ਹੋ ਤਾਂ ਇਹ ਸਾਢੇ ਸੱਤ ਸੌ ਦਾ ਹਨਾ। ਜੇ ਸਿੰਗਲ ਮੰਗਾਉਂਗੇ ਤਾਂ ਅੱਠ ਸੌ ਦਾ, ਦੋ ਸੂਟ ਮੰਗਾਉਂਦੇ ਤਾਂ ਸਾਢੇ ਸੱਤ ਸੌ ਚ ਪੈਂਦਾ। ਸੋ ਜੇ ਤੁਸੀਂ ਉਹ ਚੋਂ ਇੱਕ ਸਿੰਗਲ ਮੰਗਾਉਂਗੇ, ਇਹ ਚੋਂ ਇੱਕ ਸਿੰਗਲ ਮੰਗਾਉਂਗੇ ਤਾਂ ਉਹ ਛੇ ਸੌ ਦਾ ਲੱਗੂਗਾ ਜੀ, ਇਹ ਸਾਢੇ ਸੱਤ ਸੌ ਦਾ ਲੱਗੂਗਾ, ਠੀਕ ਹੈ ਜੀ। ਇਹ ਚੀਜ਼ਾਂ ਤੁਸੀਂ ਆਪ ਹੀ ਕੈਲਕੂਲੇਟ ਕਰ ਲਿਆ ਕਰੋ। ਜਦੋਂ ਦੋ ਪੀਸ ਤੇ ਆਪਾਂ ਡਿਸਕਾਊਂਟ ਲਾ ਰਹੇ ਹਾਂ ਉਦੋਂ ਵੀ ਜ਼ਿਆਦਾ, ਤਾਂ ਦੋ ਦੋ ਪੀਸ ਜਿਹੜੇ ਮਰਜ਼ੀ ਹੋਣ ਉਹਨਾਂ ਤੇ ਡਿਸਕਾਊਂਟ ਤੁਹਾਨੂੰ ਜ਼ਰੂਰ ਮਿਲੂਗਾ। ਆ ਲਓ, ਨੈਕਸਟ ਹੈਗਾ ਇਦਾਂ ਦਾ ਇਹ ਵਾਲਾ ਪ੍ਰਿੰਟਿੰਗ, ਇਹ ਵਾਲੀ ਡਿਜ਼ਾਈਨਿੰਗ ਵੀ ਬਹੁਤ ਪਿਆਰੀ ਆ। ਡਿਜ਼ਾਈਨ ਇਹਦਾ ਕੋਈ ਵੀ ਨਹੀਂ ਨਿੰਦਣ ਵਾਲਾ ਹੈਗਾ, ਸਾਰੇ ਬਹੁਤ ਪਿਆਰੇ ਨੇ, ਕਲਰ ਸਾਰੇ ਸੇਮ ਨੇ। ਕਲਰ ਤਾਂ ਇੰਨੇ ਸੋਹਣੇ ਲੈ ਕੇ ਆਏ ਨੇ ਨਾ ਜੈਪੁਰ ਵਾਲੇ, ਬਹੁਤ ਹੀ ਪਿਆਰੇ। ਆ ਲਓ, ਨਾਲ ਇਹਦੇ ਸੇਮ ਮਿਲ ਰਹੀ ਹੈ ਤੁਹਾਨੂੰ ਬਾਟਮ। ਬਾਟਮ ਦੀਆਂ ਬਸ ਪ੍ਰਿੰਟਿੰਗਾਂ ਚੇਂਜ ਹੋ ਰਹੀਆਂ ਚਾਰੇ ਡਿਜ਼ਾਈਨਾਂ ਦੇ ਵਿੱਚ। ਇਹਦੇ ਤੇ ਇਦਾਂ ਦੀ ਡਿਜ਼ਾਈਨਿੰਗ ਆ ਗਈ, ਨਾਲ ਦੁਪੱਟੇ ਵੀ ਬਿਲਕੁਲ ਸੇਮ ਆ ਰਹੇ ਨੇ। ਨੰਬਰ ਰਹੂਗਾ ਜੀ ਚੌਵੀ, ਚੌਵੀ ਨੰਬਰ ਸੂਟ ਰਹੂਗਾ। ਕਲਰ ਇਹਦੇ ਵਿੱਚ ਵੀ ਤੁਹਾਨੂੰ ਚਾਰ ਮਿਲ ਜਾਣਗੇ, ਇਹਦੇ ਚਾਰ ਹੀ ਕਲਰ ਹੈਗੇ ਨੇ ਜੀ। ਆ ਲਓ, ਬਲੈਕ ਕਲਰ ਮਿਲ ਜੂਗਾ ਜੀ, ਨੰਬਰ ਰਹੂਗਾ ਪੱਚੀ, ਪੱਚੀ ਰਹੂਗਾ ਬਲੈਕ ਕਲਰ ਦਾ ਨੰਬਰ ਐਂਡ ਮਸਟਰਡ ਵਾਲੇ ਦਾ ਰਹੂਗਾ ਜੀ ਛੱਬੀ। ਵਿਰਾਸਤ ਬ੍ਰਾਂਡ ਦੇ ਨੇ, ਬ੍ਰਾਂਡ ਦੀ ਕਲੈਕਸ਼ਨ ਆ ਬਹੁਤ ਸੋਹਣੀ ਆ। ਇਹ ਰੇਂਜ ਦੇ ਵਿੱਚ ਬ੍ਰਾਂਡ ਕੋਈ ਨਹੀਂ ਪੁੱਛਦਾ ਹੈਗਾ ਵੈਸੇ, ਪਰ ਫਿਰ ਵੀ ਉਹਨਾਂ ਨੇ ਵਿਰਾਸਤ ਦਾ ਟੈਗ ਲਾਇਆ ਹੋਇਆ। ਬਹੁਤ ਸੋਹਣਾ ਦੁਪੱਟਾ ਵਾ, ਬਹੁਤ ਫੈਬਰਿਕ ਬਹੁਤ ਸੋਹਣਾ, ਬਹੁਤ ਜ਼ਿਆਦਾ ਸੌਫਟਨੈਸ ਆ। ਗਰਮੀਆਂ ਦੀ ਬਹੁਤ ਸੋਹਣੀ ਕਲੈਕਸ਼ਨ ਆ। ਬਾਕੀ ਹੁਣ ਤੁਹਾਡੇ ਤੇ ਆ, ਤੁਸੀਂ ਕਿਹੜੇ ਸੂਟ ਜ਼ਿਆਦਾ ਲਾਈਕ ਕਰਨੇ ਆ, ਨੀਚੇ ਵਾਲੇ ਜਾਂ ਜੈਪੁਰ ਵਾਲੇ। ਨੰਬਰ ਹੈਗਾ ਜੀ ਸਤਾਈ, ਠੀਕ ਹੈ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਪਰ ਪਲੀਜ਼ ਮੈਂ ਰਿਪੀਟ ਕਰ ਰਹੀ ਹਾਂ, ਇਹ ਲਾਸਟ ਸਟਾਕ ਆ ਭੈਣੋ, ਇਸ ਤੋਂ ਬਾਅਦ ਇਹ ਵਾਲਾ ਸਟਾਕ ਨਹੀਂ ਮਿਲਣਾ। ਪ੍ਰੀਮੀਅਮ ਰੇਂਜਾਂ ਇੱਕ ਮੰਥ ਆ ਹੁਣ ਜਿਹੜੇ 'ਚ ਇਹ ਰੇਂਜਾਂ ਚੱਲ ਰਹੀਆਂ, ਉਸ ਤੋਂ ਬਾਅਦ ਸਾਰੀਆਂ ਜਿੰਨਾ ਹੁਣ ਨਿਊ ਸਟਾਕ ਆਉਣ ਲੱਗ ਜਾਣਾ ਪ੍ਰੀਮੀਅਮ ਰੇਂਜਾਂ ਦੇ ਉੱਪਰ ਆਉਣ ਲੱਗ ਜਾਣਾ। ਸੋ ਜਿਨ੍ਹਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਨੇ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਜਰੂਰ ਕਰਿਆ ਕਰੋ ਤੇ ਸ਼ੇਅਰ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਹੋਰ ਭੈਣਾਂ ਨੂੰ ਆਪਾਂ ਆਪਣੇ ਨਾਲ ਜੋੜ ਸਕੀਏ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।